ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇ ਤੁਹਾਡਾ ਪਰਸ ਗੁੰਮ ਜਾਵੇ ਤੇ ਡੈਬਿਟ ਕਾਰਡ ਵੀ ਨਾ ਹੋਵੇ ਤਾਂ ਪੈਸੇ ਕਿਵੇਂ ਕਢਵਾਓਗੇ? ਇਸ ਦਾ ਹੱਲ ਆ ਚੁੱਕਿਆ ਹੈ, ਆਧਾਰ ATM। ਆਧਾਰ ATM ਕੋਈ ਵੱਖਰੀ ਮਸ਼ੀਨ ਨਹੀਂ, ਇਹ ਹੈ ਆਧਾਰ ਇਨੇਬਲ ਪੇਮੈਂਟ ਸਿਸਟਮ, ਜਿਸ ਨੂੰ NPCI ਵੱਲੋਂ ਤਿਆਰ ਕੀਤਾ ਗਿਆ ਹੈ। ਇਸ ਪ੍ਰਣਾਲੀ ਦੇ ਰਾਹੀਂ ਤੁਸੀਂ ਸਿਰਫ ਆਪਣਾ ਆਧਾਰ ਨੰਬਰ ਅਤੇ ਅੰਗੂਠੇ ਦੀ ਛਾਪ ਦੇ ਨਾਲ ਬਿਨਾਂ ਕਾਰਡ ਜਾਂ ਫਿਰ ਪਿੰਨ ਦੇ ਆਪਣੇ ਬੈਂਕ ਖਾਤੇ ਤੋਂ ਪੈਸੇ ਕਢਵਾ ਸਕਦੇ ਹੋ। ਇਹ ਸੇਵਾ ਆਮ ਤੌਰ ਉੱਤੇ ਬੈਂਕ ਦੋਸਤਾਂ ਜਾਂ ਫਿਰ ਕਾਮਨ ਸਰਵਿਸ ਸੈਂਟਰਾਂ ਦੇ ਉੱਤੇ ਉਪਲਬਧ ਹੁੰਦੀ ਹੈ। ਜੇ ਤੁਹਾਡਾ ਬਟੂਆ ਗੁਆਚ ਜਾਂਦਾ ਹੈ ਤਾਂ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ। ਤੁਸੀਂ ਸਿਰਫ ਆਪਣੇ ਨੇੜਲੇ AEPS centre ਜਾਂ ਫਿਰ ਦੁਕਾਨ ਉੱਤੇ ਜਾਓ, ਆਪਰੇਟਰ ਨੂੰ ਆਪਣਾ ਆਧਾਰ ਨੰਬਰ ਅਤੇ ਬੈਂਕ ਦਾ ਨਾਮ ਦੱਸੋ, ਕਢਵਾਉਣੀ ਰਕਮ ਦੱਸੋ ਅਤੇ ਆਪਣਾ ਅੰਗੂਠਾ ਮਸ਼ੀਨ ਦੇ ਉੱਪਰ ਲਗਾਓ। ਤੁਰੰਤ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕੱਟ ਕੇ ਤੁਹਾਨੂੰ ਨਕਦ ਰਕਮ ਮਿਲ ਜਾਵੇਗੀ। ਨਾਲ ਹੀ ਮਿਲੇਗੀ ਇੱਕ ਪ੍ਰਿੰਟ ਰਸੀਦ। ਸੁਰੱਖਿਆ ਦੇ ਮਾਮਲੇ ਵਿੱਚ ਵੀ ਇਹ ਪ੍ਰਣਾਲੀ ਬਹੁਤ ਮਜ਼ਬੂਤ ਹੈ, ਕਿਉਂਕਿ ਹਰ ਵਿਅਕਤੀ ਦੀ ਬਾਇਓਮੈਟ੍ਰਿਕ ਪਹਿਚਾਣ ਵੱਖਰੀ ਹੁੰਦੀ ਹੈ। ਇਸ ਕਰਕੇ ਕੋਈ ਹੋਰ ਤੁਹਾਡੇ ਖਾਤੇ ਵਿੱਚੋਂ ਪੈਸੇ ਨਹੀਂ ਕਢਵਾ ਸਕਦਾ। ਨਾ ਕੋਈ ਪਿੰਨ ਚੋਰੀ ਹੋਣ ਦਾ ਡਰ ਹੈ, ਨਾ ਹੀ ਕੋਈ ਕਾਰਡ ਗਵਾਚਣ ਦੀ ਚਿੰਤਾ। ਆਧਾਰ ATM ਦੇ ਨਾਲ ਤੁਸੀਂ ਸਿਰਫ ਕੈਸ਼ ਹੀ ਨਹੀਂ ਕਢਵਾ ਸਕੋਗੇ, ਸਗੋਂ ਬੈਲੈਂਸ ਚੈੱਕ, ਮਿਨੀ ਸਟੇਟਮੈਂਟ ਤੇ ਫੰਡ ਟ੍ਰਾਂਸਫਰ ਵਰਗੀਆਂ ਸਹੂਲਤਾਂ ਵੀ ਲੈ ਸਕਦੇ ਹੋ। ਖਾਸ ਤੌਰ ਉੱਤੇ ਪਿੰਡਾਂ ਅਤੇ ਦੂਰ ਦਰਾਜ਼ ਇਲਾਕਿਆਂ ਵਿੱਚ ਇਹ ਬਹੁਤ ਵੱਡੀ ਸਹੂਲਤ ਹੈ, ਜਿੱਥੇ ਬੈਂਕ ਜਾਂ ਫਿਰ ATM ਆਸਾਨੀ ਦੇ ਨਾਲ ਉਪਲਬਧ ਨਹੀਂ ਹੁੰਦੇ। ਇਸ ਲਈ ਯਾਦ ਰੱਖੋ, ਤੁਹਾਡਾ ਆਧਾਰ ਹੀ ਤੁਹਾਡਾ ATM ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇ ਤੁਹਾਡਾ ਪਰਸ ਗੁੰਮ ਜਾਵੇ ਤੇ ਡੈਬਿਟ ਕਾਰਡ ਵੀ ਨਾ ਹੋਵੇ ਤਾਂ ਪੈਸੇ ਕਿਵੇਂ ਕਢਵਾਓਗੇ? ਇਸ ਦਾ ਹੱਲ ਆ ਚੁੱਕਿਆ ਹੈ, ਆਧਾਰ ATM। ਆਧਾਰ ATM ਕੋਈ ਵੱਖਰੀ ਮਸ਼ੀਨ ਨਹੀਂ, ਇਹ ਹੈ ਆਧਾਰ ਇਨੇਬਲ ਪੇਮੈਂਟ ਸਿਸਟਮ, ਜਿਸ ਨੂੰ NPCI ਵੱਲੋਂ ਤਿਆਰ ਕੀਤਾ ਗਿਆ ਹੈ। ਇਸ ਪ੍ਰਣਾਲੀ ਦੇ ਰਾਹੀਂ ਤੁਸੀਂ ਸਿਰਫ ਆਪਣਾ ਆਧਾਰ ਨੰਬਰ ਅਤੇ ਅੰਗੂਠੇ ਦੀ ਛਾਪ ਦੇ ਨਾਲ ਬਿਨਾਂ ਕਾਰਡ ਜਾਂ ਫਿਰ ਪਿੰਨ ਦੇ ਆਪਣੇ ਬੈਂਕ ਖਾਤੇ ਤੋਂ ਪੈਸੇ ਕਢਵਾ ਸਕਦੇ ਹੋ। ਇਹ ਸੇਵਾ ਆਮ ਤੌਰ ਉੱਤੇ ਬੈਂਕ ਦੋਸਤਾਂ ਜਾਂ ਫਿਰ ਕਾਮਨ ਸਰਵਿਸ ਸੈਂਟਰਾਂ ਦੇ ਉੱਤੇ ਉਪਲਬਧ ਹੁੰਦੀ ਹੈ। ਜੇ ਤੁਹਾਡਾ ਬਟੂਆ ਗੁਆਚ ਜਾਂਦਾ ਹੈ ਤਾਂ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ। ਤੁਸੀਂ ਸਿਰਫ ਆਪਣੇ ਨੇੜਲੇ AEPS centre ਜਾਂ ਫਿਰ ਦੁਕਾਨ ਉੱਤੇ ਜਾਓ, ਆਪਰੇਟਰ ਨੂੰ ਆਪਣਾ ਆਧਾਰ ਨੰਬਰ ਅਤੇ ਬੈਂਕ ਦਾ ਨਾਮ ਦੱਸੋ, ਕਢਵਾਉਣੀ ਰਕਮ ਦੱਸੋ ਅਤੇ ਆਪਣਾ ਅੰਗੂਠਾ ਮਸ਼ੀਨ ਦੇ ਉੱਪਰ ਲਗਾਓ। ਤੁਰੰਤ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕੱਟ ਕੇ ਤੁਹਾਨੂੰ ਨਕਦ ਰਕਮ ਮਿਲ ਜਾਵੇਗੀ। ਨਾਲ ਹੀ ਮਿਲੇਗੀ ਇੱਕ ਪ੍ਰਿੰਟ ਰਸੀਦ। ਸੁਰੱਖਿਆ ਦੇ ਮਾਮਲੇ ਵਿੱਚ ਵੀ ਇਹ ਪ੍ਰਣਾਲੀ ਬਹੁਤ ਮਜ਼ਬੂਤ ਹੈ, ਕਿਉਂਕਿ ਹਰ ਵਿਅਕਤੀ ਦੀ ਬਾਇਓਮੈਟ੍ਰਿਕ ਪਹਿਚਾਣ ਵੱਖਰੀ ਹੁੰਦੀ ਹੈ। ਇਸ ਕਰਕੇ ਕੋਈ ਹੋਰ ਤੁਹਾਡੇ ਖਾਤੇ ਵਿੱਚੋਂ ਪੈਸੇ ਨਹੀਂ ਕਢਵਾ ਸਕਦਾ। ਨਾ ਕੋਈ ਪਿੰਨ ਚੋਰੀ ਹੋਣ ਦਾ ਡਰ ਹੈ, ਨਾ ਹੀ ਕੋਈ ਕਾਰਡ ਗਵਾਚਣ ਦੀ ਚਿੰਤਾ। ਆਧਾਰ ATM ਦੇ ਨਾਲ ਤੁਸੀਂ ਸਿਰਫ ਕੈਸ਼ ਹੀ ਨਹੀਂ ਕਢਵਾ ਸਕੋਗੇ, ਸਗੋਂ ਬੈਲੈਂਸ ਚੈੱਕ, ਮਿਨੀ ਸਟੇਟਮੈਂਟ ਤੇ ਫੰਡ ਟ੍ਰਾਂਸਫਰ ਵਰਗੀਆਂ ਸਹੂਲਤਾਂ ਵੀ ਲੈ ਸਕਦੇ ਹੋ। ਖਾਸ ਤੌਰ ਉੱਤੇ ਪਿੰਡਾਂ ਅਤੇ ਦੂਰ ਦਰਾਜ਼ ਇਲਾਕਿਆਂ ਵਿੱਚ ਇਹ ਬਹੁਤ ਵੱਡੀ ਸਹੂਲਤ ਹੈ, ਜਿੱਥੇ ਬੈਂਕ ਜਾਂ ਫਿਰ ATM ਆਸਾਨੀ ਦੇ ਨਾਲ ਉਪਲਬਧ ਨਹੀਂ ਹੁੰਦੇ। ਇਸ ਲਈ ਯਾਦ ਰੱਖੋ, ਤੁਹਾਡਾ ਆਧਾਰ ਹੀ ਤੁਹਾਡਾ ATM ਹੈ।